ਤੀਰਥਾਂ ਦਾ ਭਰਮ ਲੋਕਾਂ ਦਾ ਮਸਾਂ ਤੋੜਿਆ ਭਗਤਾਂ ਨੇ, ਟੁੱਟਿਆ ਨਹੀਂ ਹੁਣ ਤਾਈਂ ਵੀ। ਸ਼ੁਰੂ ਕਰ ਲੈ। ਅਜੇ ਵੀ ਸਿੱਖਾਂ ਦੇ ਮਨ 'ਚ ਤੀਰਥਾਂ ਦਾ ਭਰਮ ਨਹੀਂ ਟੁੱਟਿਆ। ਹਾਲਾਂਕਿ ਕਿਹਾ ਹੋਇਆ ਤੀਰਥ ਨਾਮ ਹੈ, ਤੀਰਥ ਨਾਵਣ ਜਾਈਏ, ਤੀਰਥ ਨਾਮ ਹੈ। ਅੰਮ੍ਰਿਤ ਸਰੋਵਰ ਨੂੰ ਤੀਰਥ ਮੰਨਦੇ ਨੇ, ਫਿਰ ਤਾਂ ਨਾਮ ਹੈ। ਜੋ ਲਾ ਲੈਣ ਉਹ ਹੇਮਕੁੰਟ ਦੇ ਲੋਕ ਹਟਦੇ ਨਹੀਂ ਜਾਣ ਤੇ। ਨਾਮ ਹੈ। ਕਿਉਂਕਿ ਇਹ ਲੀਕਾਂ ਸਾਡੀਆਂ ਹੀ ਚਲਾਈਆਂ ਹੋਈਆਂ ਨੇ ਉਲਟ। ਇੱਕ ਨੇ ਇੱਕ ਥਾਂ ਚਲਾ ਲਈ, ਦੂਏ ਨੇ ਦੂਏ ਥਾਂ ਚਲਾ ਲਈ, ਦੁਕਾਨਦਾਰੀ ਬਣਾ ਲਈ ਨਾ। ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਹੁਣ ਭਾਲਦੇ ਨੇ ਸਿੱਖੀ, ਸਿੱਖੀ ਕਿੱਥੋਂ ਭਾਲ ਲਈ? ਜਰਾ ਛੂਟ ਦਿੱਤੀ ਯਾਰ, ਸਾਰਾ ਕੰਮ ਖਰਾਬ ਹੋਇਆ। ਛੂਟ ਨਹੀਂ ਦਿੱਤੀ ਜਾ ਸਕਦੀ ਇਹਦੇ ਵਿੱਚ। ਇਹ ਧਰਮ ਐਸਾ ਹੈ, ਛੂਟ ਨਹੀਂ, ਛੂਟ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈ। ਖੈਰ, ਹਿੰਦੂਆਂ ਨੇ ਛੂਟ ਦੇ ਕੇ ਕੰਮ ਖਰਾਬ ਕੀਤਾ ਸੀ।